ਗੱਲ ਅਭਿਆਸ ਦੀ ਹੁੰਦੀ ਹੈ। ਇਹ ਹੌਲੀ ਹੌਲੀ ਪ੍ਰਕਿਰਿਆ ਜਿਹੜੀ ਚੱਲਣ ਲੱਗ ਜਾਂਦੀ ਹੈ। ਤੁਸੀਂ ਚੌਂਕੜਾ ਮਾਰ ਕੇ ਬੈਠੋ, ਸਰੀਰ ਨੂੰ ਐਨ ਢਿੱਲਾ ਛੱਡ ਦਿਓ। ਜੋ ਅੰਦਰ ਸਾਡੇ ਧੜਕਣਾ ਚੱਲਦੀ ਹੈ, ਉਹਦੀ ਚਾਲ ਨੂੰ ਵੇਖੋ ਤੇ ਆਪਣੇ ਸਵਾਸਾਂ ਦੀ ਚਾਲ ਨੂੰ ਵੇਖੋ, ਕਿੰਨੇ ਕੁ ਤੇਜ਼ ਅਸੀਂ ਸਾਹ ਲੈਂਦੇ ਹਾਂ। ਜਦੋਂ ਅਸੀਂ ਅੰਦਰ ਝਾਤੀ ਮਾਰਾਂਗੇ, ਸਵਾਸਾਂ ਨੂੰ ਵੇਖਾਂਗੇ, ਸਾਹਾਂ ਨੂੰ ਵੇਖਾਂਗੇ ਵੀ ਕਿੱਦਾਂ ਤਾਹਾਂ ਜਾਂਦੇ ਨੇ, ਕਿੱਦਾਂ ਥੱਲੇ ਆਉਂਦੇ ਨੇ, ਸਾਡੀ ਜਿਹੜੀ ਧੜਕਣਾ ਹੈ ਦਿਲ ਦੀ, ਉਹ ਕਿੰਨੀ ਤੇਜ਼ ਚੱਲਦੀ ਹੈ, ਫਿਰ ਉਹਦੇ ਨਾਲ ਅਸੀਂ ਲੈ ਤਾਲ ਮਿਲਾਵਾਂਗੇ। ਜਦੋਂ ਉਹਦੇ ਨਾਲ ਤਾਲ ਮਿਲੇਗਾ, ਚਾਲ ਮਿਲੇਗੀ, ਫਿਰ ਹੌਲੀ ਹੌਲੀ ਅਭਿਆਸ ਚੱਲਦਾ ਗਿਆ, ਚੱਲਦਾ ਗਿਆ, ਫਿਰ ਇੱਕ ਨਾ ਇੱਕ ਦਿਨ ਅਸੀਂ ਮੰਜ਼ਿਲ ਤੱਕ ਪਹੁੰਚ ਜਾਵਾਂਗੇ। ਸੂਖਮ ਸਰੀਰ ਕਰਕੇ ਬਾਹਰ ਹੋਣ ਲੱਗ ਜਾਂਦਾ। ਜੋਗੀ ਲੋਕ ਇਹੀ ਕੁਛ ਕਰਦੇ ਸੀ। ਤਿੰਨ ਨਾੜੀਆਂ ਨੇ ਸਾਡੇ ਅੰਦਰ, ਇੜਾ, ਪਿੰਗਲਾ, ਸੁਖਮਨਾ। ਹੋਇਆ ਕਿ ਘਰੇ ਜਾ ਕੇ ਇਹਨੇ ਸਵਾਸ ਚੜ੍ਹਾ ਲਏ ਜੀ ਆਪਣੇ ਦਸਵੇਂ ਦਵਾਰ। ਪ੍ਰਸ਼ਾਦਾ ਪਾਣੀ ਛਕਿਆ ਵਧੀਆ, ਹੱਸਿਆ ਖੇਡਿਆ, ਸਾਮੀਂ ਪਿਆ ਤੇ ਸਵਾਸ ਜਿਹੜੇ ਉਹ ਤਾਂ ਚੜ੍ਹਨੇ ਹੀ ਸੀਗੇ। ਇਹ ਦੋ ਸਵਾਸਾਂ ਦੀ ਕਿਰਿਆ ਚੱਲ ਰਹੀ ਹੈ। ਸਵੇਰ ਨੂੰ ਵਾਪਸ ਨਹੀਂ ਸੂਖਮ ਸਰੀਰ ਕਰਕੇ ਆਇਆ। ਦੂਰ ਤੱਕ ਗੇੜੀਆਂ ਲਾਉਂਦਾ ਰਿਹਾ ਤੇ ਘਰ ਵਾਲੀ ਨੇ ਜਗਾਇਆ, ਨਾ ਜਾਗਿਆ। ਤੇ ਜਦੋਂ ਹਿਲਾਇਆ, ਨਾ ਹਿੱਲਿਆ, ਘਰ ਵਾਲੀ ਨੇ ਚੰਘਾੜਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਉੱਠੋ ਜੀ, ਜਾਗਦੇ ਕਿਉਂ ਨਹੀਂ? ਬੜੀ ਜਗਾਉਣ ਦੀ ਕੋਸ਼ਿਸ਼ ਕੀਤੀ, ਕਹਿਣ ਤੋਂ ਭਾਵ ਨਾ ਜਾਗਿਆ। ਆਪਣੀ ਸੱਸ ਨੂੰ ਬੁਲਾਇਆ, ਸਹੁਰੇ ਨੂੰ ਬੁਲਾਇਆ, ਤੁਸੀਂ ਜਗਾਓ, ਜਾਗਦਾ ਕਿਉਂ ਨਹੀਂ? ਨਾ ਜਾਗਿਆ। ਰੋਣਾ ਧੋਣਾ ਸ਼ੁਰੂ ਹੋ ਗਿਆ ਘਰ 'ਚ। ਘਰ 'ਚ ਰੋਣਾ ਧੋਣਾ ਜਦੋਂ ਸ਼ੁਰੂ ਹੋ ਗਿਆ, ਆਂਢੀਆਂ ਗਵਾਂਢੀਆਂ ਨੂੰ ਪਤਾ ਲੱਗਿਆ, ਹੌਲੀ ਹੌਲੀ ਗੱਲ ਨਗਰ ਦੇ ਵਿੱਚ ਫੈਲ ਗਈ। ਤੇਰੇ ਮੇਰੇ ਵਰਗੇ ਹੁਣ ਅਫਸੋਸ ਕਰਨ ਵਾਸਤੇ ਚੱਲ ਪਏ ਵੀ ਮਾੜਾ ਹੋਇਆ ਜੀ, ਮਾੜਾ ਹੋਇਆ, ਨੌਜਵਾਨ ਪੁੱਤ ਘਰੋਂ ਚਲਿਆ ਗਿਆ। ਸਾਰੇ ਆਪੋ ਆਪਣੀ ਸਮਝ ਸੋਚ ਦੇ ਮੁਤਾਬਕ ਅਫਸੋਸ ਕਰਦੇ ਨੇ, ਗੱਲਾਂ ਕਰਦੇ ਨੇ।
ਹੁਣ ਹੌਲੀ ਹੌਲੀ ਗੱਲ ਬਾਬੇ ਕੋਲ ਵੀ ਵਗ ਗਈ। ਕਹਿੰਦੇ, ਬਾਬਾ, ਤੇਰੇ ਵਾਲਾ ਚੇਲਾ ਤੇ ਸਰੀਰ ਛੱਡ ਗਿਆ। ਉਹ ਕਹਿੰਦਾ, ਇਹ ਕਿਵੇਂ ਹੋਇਆ? ਕਹਿੰਦੇ, ਐਈਂ ਹੋ ਗਿਆ, ਛੱਡ ਗਿਆ ਸਰੀਰ ਉਹ। ਘਰ 'ਚ ਤੇ ਰੋਈ ਜਾਂਦੇ ਨੇ ਉਹਦੇ। ਚਲੋ, ਮਹਾਤਮਾ ਦੀ ਸੇਵਾ ਕਰਦਾ ਸੀ, ਮਹਾਤਮਾ ਦਾ ਸੰਗੀ ਸੀ, ਗੁਰਵਿਦਿਆ ਅਭਿਆਸ ਤਿਲ ਮਾਤਰ ਜੋ ਪ੍ਰਾਪਤ ਕੀਤਾ ਸੀ। ਹੁਣ ਮਹਾਤਮਾ ਜਨ ਆਪਣੇ ਚਾਟੜਿਆਂ ਨੂੰ ਨਾਲ ਲੈ ਕੇ ਚੱਲੇ, ਸੇਵਕਾਂ ਨੂੰ ਨਾਲ ਲੈ ਕੇ ਤੁਰ ਪਏ। ਕਹਿੰਦੇ, ਚਲੋ ਚੱਲੀਏ ਵੀ ਆਪਣਾ ਸੰਗੀ ਚਲਿਆ ਗਿਆ, ਪਤਾ ਲਈਏ ਉਹਦਾ। ਹੁਣ ਘਰੇ ਗਏ, ਆਂਢੀ ਗੁਆਂਢੀ ਕੀ, ਨਗਰ ਸਾਰਾ ਹੀ ਬੈਠਾ ਹੈ, ਸਾਰੇ ਲੋਕੀ ਬੈਠੇ ਨੇ। ਕੋਈ ਕੁਝ ਕਹਿੰਦਾ ਹੈ, ਸਾਨੂੰ ਛੱਡ ਕੇ ਚਲਿਆ ਗਿਆ, ਕੀ ਗੱਲ ਸਾਡੇ ਨਾਲੋਂ ਬੋਲੋ ਮੋਹ ਘਟ ਗਿਆ। ਘਰ ਵਾਲੀ ਕਹਿੰਦੀ ਹੈ, ਤੇਰੇ ਬਿਨਾਂ ਮੈਂ ਕਿਵੇਂ ਜੀਵਾਂਗੀ? ਮਾਂ ਉੱਚੀ ਉੱਚੀ ਪੁਕਾਰਦੀ ਹੈ, ਬਾਪੂ ਉੱਚੀ ਉੱਚੀ ਪੁਕਾਰਦਾ ਹੈ, ਪੁੱਤਰਾ, ਤੈਂ ਤੇ ਸਾਡੀ ਅਰਥੀ ਚੁੱਕਣੀ ਸੀ, ਸਾਨੂੰ ਤੇਰੀ ਚੁੱਕਣੀ ਪੈ ਗਈ। ਆਖੋ ਸਤਨਾਮ। ਤੂੰ ਤੇ ਪਹਿਲੇ ਚੱਲ ਵਸਿਆ, ਇਦਾਂ ਥੋੜ੍ਹੀ ਕਰਨਾ ਸੀ। ਹੁਣ ਗੁਰਮੁਖੋ, ਜਦੋਂ ਸਾਰੇ ਰੋਂਦੇ ਨੇ, ਕੁਰਲਾਉਂਦੇ ਨੇ, ਮਹਾਂਪੁਰਖ ਪਹੁੰਚੇ ਰੱਬ ਦੇ ਪਿਆਰੇ, ਸਮਝਿਓ ਬੇਨਤੀ ਨੂੰ। ਜਦੋਂ ਮਹਾਂਪੁਰਖਾਂ ਨੇ ਸਵਾਸਾਂ ਦੀ ਕਿਰਿਆ ਵੇਖੀ ਵੀ ਇਹ ਓਹੋ ਮਰਿਆ ਥੋੜ੍ਹੀ ਹੈ। ਬੇਸਮਝ ਜਵਾਨਾ ਕੀ ਜਾਣੇ, ਸਾਧੂ ਸੁੱਤੇ ਨੇ ਕਿ ਜਾਗਦੇ। ਸਾਡੇ ਭਾਅ ਦੇ ਤੇ ਮਰੇ ਹੁੰਦੇ ਨੇ, ਉਲਟ ਹੁੰਦਾ ਕੰਮ ਉਹਨਾਂ ਦਾ। ਦੁਨੀਆ ਸੌਂਦੀ ਹੁੰਦੀ ਹੈ, ਉਹ ਜਾਗਦੇ ਹੁੰਦੇ ਨੇ। ਦੁਨੀਆ ਜਾਗਦੀ ਹੁੰਦੀ ਹੈ, ਉਹ ਬੋਲੋ ਸੁੱਤੇ ਹੁੰਦੇ ਨੇ। ਵੱਖਰਾ ਹੁੰਦਾ ਉਹਨਾਂ ਦਾ। ਮਹਾਂਪੁਰਖ ਕਹਿੰਦੇ, ਮਰਿਆ ਤੇ ਹੈ ਨਹੀਂ, ਪਰ ਇਹ ਸਾਰੇ ਮਰੇ ਸਮਝੀ ਬੈਠੇ ਨੇ। ਚਲੋ ਜੀ, ਸਾਰਿਆਂ ਦੇ ਚਿਹਨ ਚੱਕਰ ਵੇਖੇ, ਸਾਰਿਆਂ ਵੱਲ ਤੱਕਿਆ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਰੌਲਾ ਪਾਉਂਦੇ ਨੇ। ਮਹਾਂਪੁਰਖ ਕਹਿੰਦੇ, ਗੱਲ ਸੁਣੋ ਬਈ ਧਿਆਨ ਨਾਲ, ਜੇਕਰ ਆਪਾਂ ਇਹਨੂੰ ਜਿਉਂਦਾ ਕਰ ਲਈਏ, ਜੇਕਰ ਆਪਾਂ ਇਹਨੂੰ ਜਿਉਂਦਾ ਕਰ ਲਈਏ, ਫਿਰ ਤੇ ਤੁਸੀਂ ਰੋਣੋਂ ਹਟ ਜਾਓਗੇ ਨਾ? ਕਹਿੰਦੇ, ਬਾਬਾ, ਫਿਰ ਅਸੀਂ ਕਿਉਂ ਰੋਵਾਂਗੇ ਜੇ ਜਿਉਂਦਾ ਹੋ ਜਾਏਗਾ? ਮੇਰੇ ਕੋਲ ਇਹਨੂੰ ਜਿਉਂਦਾ ਕਰਨ ਦਾ ਸ਼ਬਦ ਹੈ, ਮੰਤਰ ਹੈ, ਅਸੀਂ ਪਾਣੀ ਕਰਾਂਗੇ, ਪਰ ਉਹ ਪਾਣੀ ਪੀਣਾ ਪਏਗਾ, ਜਿਹੜਾ ਪੀਗਾ ਤੇ ਉਹ ਮਰੇਗਾ, ਇਹਦੀ ਥਾਂ ਇੱਕ ਜਣਾ ਮਰੇਗਾ ਜ਼ਰੂਰ, ਕਿਉਂਕਿ ਬੰਦਾ ਤਾਂ ਇਹਦੀ ਥਾਂ ਅਸੀਂ ਦੇਣਾ ਹੀ ਆ ਨਾ, ਐ ਥੋੜ੍ਹੀ ਹੈ ਵੀ ਇਹਨੂੰ ਮੋੜ ਲਾਂਗੇ, ਇਹਦੀ ਥਾਂ ਕਿਸੇ ਨੂੰ ਹੋਰ ਘੱਲਾਂਗੇ। ਚਲੋ ਜੀ, ਪਾਣੀ ਕੀਤਾ। ਪਾਣੀ ਤੇ ਕਿਹੜਾ ਕਰਨਾ ਸੀ, ਇੱਕ ਸਮਝਾਉਣ ਦਾ ਤਰੀਕਾ ਹੈ। ਲੋਟਾ ਲਿਆ, ਲੋਟੇ ਦੇ ਵਿੱਚ ਪਾਣੀ ਹੈ। ਸਭ ਤੋਂ ਪਹਿਲਾਂ ਘਰ ਵਾਲੀ ਦੇ ਅੱਗੇ ਕੀਤਾ, ਕਹਿੰਦੇ, ਲੈ ਭਾਈ, ਤੇਰਾ ਤੇ ਘਰ ਵਾਲਾ ਸੀ, ਤੇਰਾ ਤੇ ਜੀਵਨ ਸਾਥੀ ਸੀ ਨਾ, ਤੇਰੀ ਤੇ ਜ਼ਿੰਦਗੀ ਰੂਪੀ ਗੱਡੀ ਦਾ ਪਹੀਆ ਸੀ, ਤੇਰਾ ਤੇ ਔਖਾ ਹੀ ਬਹੁਤ ਹੋ ਜਾਏਗਾ, ਤੂੰ ਪੀ। ਕਹਿੰਦੀ, ਬਾਬਾ, ਮੈਂ ਹਜੇ ਮਰਨਾ ਨਹੀਂ ਹੈ, ਮੈਂ ਆਪਣੇ ਬੱਚਿਆਂ ਦੇ ਸਿਰ ਤੇ ਜ਼ਿੰਦਗੀ ਕੱਟ ਲਵਾਂ, ਜੇ ਮੈਂ ਮਰ ਗਈ ਤੇ ਬੱਚਿਆਂ ਨੂੰ ਕੌਣ ਸੰਭਾਲੇਗਾ? ਜਵਾਬ। ਚਲੋ, ਮਾਂ ਦੇ ਅੱਗੇ ਲੋਟਾ ਕੀਤਾ, ਕਹਿੰਦੇ, ਮਾਤਾ, ਤੂੰ ਪੀ ਲੈ, ਤੇਰਾ ਤੇ ਪੁੱਤ ਸੀਗਾ ਨਾ, ਤੂੰ ਤੇ ਪੀ। ਕਹਿੰਦੀ, ਬਾਬਾ, ਮੈਂ ਕਿਉਂ ਮਰਾਂ? ਹਜੇ ਤੇ ਮੇਰੇ ਸਿਰ ਦੇ ਵਾਲ ਸਾਰੇ ਕਾਲੇ ਪਏ ਨੇ, ਬੁੱਢੀ ਵੀ ਨਹੀਂ ਹੋਈ ਮੈਂ ਤਾਂ, ਪਹਿਲਾਂ ਹੀ ਮੌਤ। ਨਾ, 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 ਇਦਾਂ ਨਹੀਂ ਹੋਣਾ। ਪੋਤਿਆਂ ਨੂੰ ਕੌਣ ਪਾਲੇਗਾ? ਘਰ ਦਾ ਖਰਚਾ ਕੌਣ ਚੁੱਕੇਗਾ? ਘਰ ਦੀਆਂ ਜ਼ਿੰਮੇਵਾਰੀਆਂ ਕੌਣ ਨਿਭਾਏਗਾ? ਤੇ ਹੋਰ ਚੇਤਾ ਰੱਖੀਂ ਬਾਬਾ, ਤੇ ਫਿਰ ਮੈਂ ਸੱਸ ਵਾਲੀ ਜ਼ਿੰਮੇਵਾਰੀ ਵੀ ਨਿਭਾਉਣੀ ਆ। ਆਖੋ ਸਤਨਾਮ। ਇਹ ਕੌਣ ਨਿਭਾਏਗਾ ਜੇ ਮੈਂ ਮਰ ਗਈ? ਬਾਪੂ ਅੱਗੇ ਕੀਤਾ। ਚਲੋ, ਸਾਰਿਆਂ ਦੇ ਅੱਗੇ ਲੋਟਾ ਗਿਆ ਜੀ ਹੌਲੀ ਹੌਲੀ। ਜਵਾਬ ਸਾਰਿਆਂ ਨਹੀਂ ਦਿੱਤਾ, ਹਾਂ ਕਿਸੇ ਨੇ ਨਹੀਂ ਭਰੀ, ਨਾ ਹੀ ਮਿੱਤਰਾਂ ਨੇ ਭਰੀ, ਨਾ ਹੀ ਸੰਗੀ ਸਾਥੀਆਂ ਨੇ, ਰਿਸ਼ਤੇਦਾਰਾਂ ਨੇ ਭਰੀ, ਕਿਸੇ ਨੇ ਹਾਮੀ ਨਹੀਂ ਭਰੀ। ਕਹਿਣ ਤੋਂ ਭਾਵ ਮਰਨ ਦੇ ਲਈ ਕੋਈ ਤਿਆਰ ਨਹੀਂ ਹੋਇਆ। ਤੇ ਸਾਡੇ ਵਰਗੇ ਵਿਦਵਾਨ ਉੱਠੇ ਤੇ ਹੱਥ ਜੋੜ ਲਏ, ਕਹਿੰਦੇ, ਮਹਾਂਪੁਰਖੋ, ਰੱਬ ਦੇ ਪਿਆਰੇ ਤੇ ਪਰਉਪਕਾਰੀ ਹੁੰਦੇ ਨੇ, ਤੁਸੀਂ ਕਿਰਪਾ ਕਰੋ, ਮਿਹਰ ਕਰੋ, ਇਹ ਪਾਣੀ ਦੀ ਇੱਕ ਚੂਲੀ ਤੁਸੀਂ ਲੈ ਲਓ ਤੇ ਤੁਹਾਡੇ ਕਿਹੜਾ ਬੋਲੋ, ਰੀਬਨ ਵਾਲੇ ਰੋਂਦੇ ਨੇ, ਛੜੀ ਹੋ ਤੁਸੀਂ, ਤੁਸੀਂ ਪੀਓ ਪਾਣੀ। ਹੁਣ ਮਹਾਂਪੁਰਖਾਂ ਦਾ ਇੱਕ ਉਪਦੇਸ਼ ਦੇਣ ਦਾ ਤਰੀਕਾ ਹੈ ਗੁਰਮੁਖੋ, ਇੱਕ ਢੰਗ ਹੈ, ਇੱਕ ਸਮਝਣਾ ਹੈ ਆਪਾਂ ਇਹਦੇ ਵਿੱਚੋਂ ਕੁਝ ਨੁਕਤਾ ਲੈਣਾ।
ਕੁਝ ਸਮਝਣਾ ਹੈ, ਇਹਦੇ ਵਿੱਚੋਂ ਸਿੱਖਿਆ ਲੈਣੀ ਹੈ ਵੀ ਮਰਨ ਦੇ ਲਈ ਕੋਈ ਤਿਆਰ ਨਹੀਂ ਹੋਇਆ। ਜਿਹੜੇ ਕਹਿੰਦੇ ਸੀ, ਓਏ ਤੂੰ ਸਾਨੂੰ ਛੱਡ ਕੇ ਚਲਿਆ ਗਿਆ, ਤੇਰੇ ਬਿਨਾਂ ਸਾਡਾ ਬੋਲੋ ਕੀ ਬਣੇਗਾ? ਬਣ ਤੇ ਸਾਰਾ ਕੁਝ ਹੀ ਜਾਂਦਾ ਹੁੰਦਾ ਹੈ, ਬਣਨ ਨਹੀਂ ਰਹਿੰਦਾ ਹੁੰਦਾ। ਜੇ ਰੱਬ ਇੱਕ ਰਸਤਾ ਬੰਦ ਕਰ ਦਿੰਦਾ ਹੈ ਤਾਂ ਚਾਰ ਰਸਤੇ ਉਹ ਹੋਰ ਖੋਲ੍ਹ ਦਿੰਦਾ ਹੁੰਦਾ ਹੈ। ਜੇ ਇੱਕ ਜਣਾ ਰੁੱਸ ਜਾਂਦਾ ਹੁੰਦਾ ਨਾ, ਹੋਰ ਬਹੁਤੇ ਬੇਲੀ ਮਿੱਤਰ ਬਣ ਜਾਂਦੇ ਹੁੰਦੇ ਨੇ। ਇਹ ਟੈਨਸ਼ਨ ਨਾ ਲਈਏ ਵੀ ਸਾਡਾ ਕੁਝ ਬਣਨਾ ਨਹੀਂ। ਨਹੀਂ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲ ਮੈਂ ਜੰਤ ਉਪਾਈ ਕੈ ਤਿਨ ਆਪੇ ਰੋਜੀ ਦੇ। ਉੱਥੇ ਬੰਦਿਆ ਰੱਬ ਜੀਵਾਂ ਨੂੰ ਪਾਣੀ ਦੇ ਵਿੱਚ ਪੈਦਾ ਕਰਕੇ ਵੀ ਰਿਜ਼ਕ ਦੇ ਰਿਹਾ। ਉੱਥੇ ਕਿਹਦੇ ਰੈਸਟੋਰੈਂਟ ਖੋਲ੍ਹੇ ਹੋਏ ਨੇ, ਕਿਹਦੇ ਹੋਟਲ ਖੋਲ੍ਹੇ ਨੇ ਉੱਥੇ? ਕੌਣ ਭੋਜਨ ਦਿੰਦਾ ਹੈ ਉੱਥੇ ਉਹਨਾਂ ਨੂੰ? ਤੂੰ ਫਿਕਰ ਨਾ ਕਰ, ਚਿੰਤਾ ਨਾ ਕਰ, ਉਹਦਾ ਚਿੰਤਨ ਕਰਿਆ ਕਰ, ਭਾਵ ਉਹਨੂੰ ਯਾਦ ਕਰਿਆ ਕਰ। ਐ ਸ਼ੁਕਰ ਮਾਲਕਾ ਤੇਰਾ, ਮੈਂ ਇੰਨੇ ਜੋਗਾ ਨਹੀਂ ਸੀ, ਪਰ ਤੈਂ ਮੈਨੂੰ ਬੋਲੋ ਇੰਨੇ ਜੋਗਾ ਬਣਾ ਦਿੱਤਾ ਹੈ। ਮੈਂ ਕਿੱਥੇ ਸੰਗਤ ਦੇ ਵਿੱਚ ਆ ਸਕਦਾ ਸੀ ਉੱਠ ਕੇ, ਇੰਨੀ ਹਿੰਮਤ ਮੇਰੇ ਵਿੱਚ ਕਿੱਥੇ ਸੀ? ਮੈਨੂੰ ਤਾਂ ਸੰਗਤ ਦੇ ਵਿੱਚ ਸੱਦ ਲਿਆ, ਇੰਨੀ ਹਿੰਮਤ ਮੇਰੇ ਵਿੱਚ ਕਿੱਥੇ ਸੀ ਮੈਂ ਬਾਣੀ ਪੜ੍ਹ ਲਵਾਂ, ਤੇਰਾ ਨਾਮ ਲੈ ਲਵਾਂ। ਤੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਮੇਰੇ ਤੇ। ਮੈਂ ਸੇਵਾ ਸਿਮਰਨ ਕਿੱਥੇ ਕਰ ਸਕਦਾ ਸੀ? ਤੇਰੀ ਰਹਿਮਤ ਹੀ ਆ ਸਾਰੀ, ਤੇਰੀ ਮਿਹਰ ਹੋ ਗਈ, ਕਿਰਪਾ ਹੋ ਗਈ, ਤਾਂ ਚੱਲ ਕੇ ਮੈਂ ਸੰਗਤ ਵਿੱਚ ਆਇਆ, ਤਾਂ ਮੈਂ ਬਾਣੀ ਪੜ੍ਹੀ, ਤਾਂ ਮੈਂ ਤੇਰੀ ਸੰਗਤ ਕੀਤੀ। ਇਹ ਸਾਰੀ ਬੋਲੋ ਤੇਰੀ ਮਿਹਰ ਸਦਕਾ ਹੀ ਹੈ। ਵਾਹਿਗੁਰੂ ਤੇਰਾ ਸਭ ਸਦਕਾ, ਤੇਰੇ ਸਦਕਾ ਹੀ ਹੋ ਰਿਹਾ ਸਾਰਾ ਕੁਝ। ਧਿਆਨ ਦਿਓ ਪਿਆਰਿਓ, ਮਹਾਂਪੁਰਖਾਂ ਨੇ ਕਹਿੰਦੇ ਪਾਣੀ ਕਹਿੰਦੇ ਅਸੀਂ ਪੀ ਲੈਂਦੇ ਹਾਂ, ਪੀਵਾਂਗੇ ਪਾਣੀ ਤੇ ਮਰਾਂਗੇ ਵੀ ਨਹੀਂ, ਮੌਤ ਸਾਡੀ ਵੀ ਨਹੀਂ ਹੋਏਗੀ। ਤੇ ਮਹਾਂਪੁਰਖਾਂ ਨੇ ਚੂਲਾ ਪਾਣੀ ਦਾ ਆਪਣੇ ਲੋਟੇ ਵਿੱਚੋਂ ਲਿਆ, ਕਹਿੰਦੇ ਇਉਂ ਕਰੋ, ਇਹਦੇ ਹੱਥ ਦੀਆਂ ਤੇ ਪੈਰਾਂ ਦੀਆਂ ਥੇਲੀਆਂ ਨੂੰ ਧੱਸੋ, ਮਾਲਸ਼ ਕਰੋ। ਹੋਸ਼ ਵਿੱਚ ਲਿਆਂਦਾ ਗੁਰਮੁਖ ਪਿਆਰਿਓ, ਨੇਤਰ ਖੁੱਲ੍ਹੇ ਤੇ ਆਲੇ ਦੁਆਲੇ ਕੀ ਵੇਖਦਾ, ਬੱਲੇ ਰੌਣਕਾਂ ਹੀ ਲੱਗੀਆਂ ਹੋਈਆਂ ਨੇ। ਆਖੋ ਸਤਿਨਾਮ। ਨੇਤਰ ਖੁੱਲ੍ਹੇ। ਮਹਾਂਪੁਰਖਾਂ ਨੂੰ ਕਹਿੰਦਾ, ਜੀ ਤੁਸੀਂ ਇੱਥੇ? ਕਹਿੰਦੇ ਭਰਾਵਾ ਤੇਰੀ ਬਿਪਤਾ ਹੀ ਪਾਈ ਹੋਈ ਹੈ, ਤੇਰੀ ਬਿਪਤਾ ਹੀ ਹੈ ਸਾਰੀ ਇਹ ਛੇੜੀ ਹੋਈ।
ਹੁਣ ਗੁਰਮੁਖ ਪਿਆਰਿਓ, ਜਦੋਂ ਮਹਾਂਪੁਰਖਾਂ ਨੇ ਦੱਸਿਆ, ਵੇਖ ਤੈਂ ਤੇ ਦਸਵੇਂ ਦਵਾਰ ਸਵਾ ਚੜ੍ਹਾ ਲਏ, ਇਹ ਮਰਿਆ ਹੋਇਆ ਤੈਨੂੰ ਸਮਝਣ ਲੱਗ ਗਏ, ਪਰ ਸੱਚ ਇਹ ਹੈ, ਤੇਰੇ ਲਈ ਮਰਨ ਲਈ ਇਹਨਾਂ ਦੇ ਵਿੱਚੋਂ ਇੱਕ ਵੀ ਤਿਆਰ ਨਹੀਂ ਹੋਇਆ। ਤੂੰ ਤੇ ਕਹਿੰਦਾ ਸੀ ਨਾ, ਮੇਰਾ ਕਰਦੇ ਬਹੁਤ ਨੇ, ਮੇਰਾ ਸਨਮਾਨ ਹੀ ਬਹੁਤ ਹੈ, ਸਤਿਕਾਰ ਹੀ ਬਹੁਤ ਹੈ ਮੇਰਾ, ਮੇਰੀ ਇੱਜ਼ਤ ਬਹੁਤ ਹੈ। ਹਾਂ, ਇੱਕ ਵੀ ਤੇਰੇ ਨਾਲ ਨਹੀਂ ਤੁਰਿਆ। ਸਮਝ ਗਿਆ ਗੁਰਮੁਖ ਵੀ ਵਾਕਈ ਹੀ ਸੱਚ ਹੈ, ਮੇਰੇ ਲਈ ਮਰਨ ਲਈ ਕੋਈ ਤਿਆਰ ਨਹੀਂ ਹੋਇਆ। ਜੇ ਇੱਥੇ ਮੇਰੀ ਮਦਦ ਨਹੀਂ ਕਰ ਸਕਦੇ, ਅੱਗੇ ਕਿਹੜਾ ਲੰਗਰ ਲਾਉਣਗੇ, ਅੱਗੇ ਕੌਣ ਮੇਰੇ ਨਾਲ ਤੁਰੇਗਾ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇਹੀ ਤੇ ਗੱਲ ਸਾਨੂੰ ਵਾਰੀ-ਵਾਰੀ ਕਹਿੰਦੇ ਪਏ ਨੇ, ਰੇ ਬਉਰੇ, ਤੋਹਿ ਘਰੀ ਨਾ ਰਾਖੈ ਕੋਈ। ਐਵੇਂ ਮਾਣ ਨਾ ਕਰਿਆ ਕਰ, ਐਵੇਂ ਹੰਕਾਰ ਨਾ ਕਰਿਆ ਕਰ, ਮੇਰਾ ਬਹੁਤ ਵੱਡਾ ਲਾਣਾ ਹੈ, ਬਹੁਤ ਵੱਡਾ ਪਰਿਵਾਰ ਹੈ, ਮੇਰੀ ਇੱਜ਼ਤ ਬਹੁਤ ਕਰਦੇ ਨੇ। ਇੱਜ਼ਤ ਤੇਰੀ ਨਹੀਂ ਕਰਦੇ, ਤੇਰੇ ਕੋਲੇ ਚਾਰ ਛੱਲਣ ਹੋਣਗੇ ਤਾਂ ਤੇਰੀ ਇੱਜ਼ਤ ਹੈ। ਤੂੰ ਕਮਾਉਣਾ ਹੈ, ਖਵਾਉਣਾ ਹੈ, ਤਾਂ ਹੈ। ਜਿੱਦੇ ਮੰਜੇ 'ਚ ਬਹਿ ਗਿਆ, ਉਹਦੇ ਤੈਨੂੰ ਬੁੜ੍ਹਖਾਨਾ ਕਹਿਣਾ ਸ਼ੁਰੂ ਕਰ ਦੇਣਾ ਇਹਨਾਂ ਨੇ। ਤੇਰਾ ਸੰਗੀ ਕੋਈ ਨਹੀਂ, ਤੇਰਾ ਸਾਥੀ ਕੋਈ ਨਹੀਂ, ਐਵੇਂ ਮਾਣ ਨਾ ਕਰਿਆ ਕਰ। ਜਿੰਨਾ ਹੋ ਸਕੇ ਰੱਬ ਦਾ ਸਿਮਰਨ, ਵਾਹਿਗੁਰੂ ਦਾ ਸ਼ੁਕਰ ਕਰਿਆ ਕਰ।